ਬਹੁਤ ਸਾਰੇ ਅਮੀਰ ਭਾਰਤੀ ਲੋਕ Italy ਦੀ ਤਸਕਾਨਾ ਸਟੇਟ ਦੇ ਵਿੱਚ ਜਿੱਥੇ ਜਾ ਕੇ ਵੱਡੇ ਵੱਡੇ ਵਿਆਹ ਕਰਦੇ ਨੇ, ਅੱਜ ਉਸੇ ਹੀ ਸਟੇਟ ਦੇ ਗੁਰਦੁਆਰਾ ਸੰਗਤ ਸਭਾ ਤੈਰਾਨੋਵਾ ਦੀ ਪ੍ਰਬੰਧਕ ਕਮੇਟੀ ਵੱਲੋਂ ਨੇੜਲੇ ਪਿੰਡ ਸਨ ਜਵਾਨੀ ਵਲਦਾਰਨੋ ਵਿਖੇ ਮਹਾਨ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਖਾਸੀਅਤ ਸੀ ਕਿ ਜਿੱਥੇ ਇਸ ਨਗਰ ਕੀਰਤਨ ਦੇ ਵਿੱਚ ਸਿੱਖ ਸੰਗਤਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਹਿੱਸਾ ਲੈ ਕੇ ਸੇਵਾਵਾਂ ਨਿਭਾਈਆਂ, ਉੱਥੇ ਹੀ ਸਟੇਟ ਦੀ ਸਮੁੱਚੀ ਲੀਡਰਸ਼ਿਪ ਤੇ ਉੱਚ ਅਧਿਕਾਰੀ ਮੌਜੂਦ ਰਹੇ। ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਸਟੇਟ ਦੇ ਮੁੱਖ ਮੰਤਰੀ ਨੇ ਪਹੁੰਚ ਕੇ ਸਿੱਖ ਸੰਗਤਾਂ ਨੂੰ ਵਧਾਈ ਦਿੱਤੀ, ਤਾਂ ਉੱਥੇ ਹੀ ਆਏ ਹੋਏ ਤਿੰਨ ਐਮਪੀ ਅਤੇ ਜ਼ਿਲ੍ਹੇ ਦੇ ਹੋਰ ਉੱਚ ਅਧਿਕਾਰੀਆਂ ਨੇ ਇਹਨਾਂ ਪਲਾਂ ਨੂੰ ਇਤਿਹਾਸਕ ਬਣਾਉਂਦਿਆਂ ਹੋਇਆਂ ਸਿੱਖ ਸੰਗਤਾਂ ਦੇ ਵਿੱਚ ਵਿਚਰ ਕੇ ਲੰਗਰ ਛਕਦਿਆਂ ਵਿਸਾਖੀ ਦੀਆਂ ਵਧਾਈਆਂ ਦਿੰਦਿਆਂ ਹੋਇਆਂ ਇਸ ਨਗਰ ਕੀਰਤਨ ਨੂੰ ਇਤਿਹਾਸਕ ਬਣਾ ਦਿੱਤਾ।
A San Giovanni Valdarno siamo veramente orgogliosi di aver potuto ospitare la vostra bellissima festa, che, come ha ricordato il sindaco e chi ha parlato prima di me, è piena di colori, di tradizioni, di spiritualità e quindi siamo stati veramente molto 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 onorati. Questo
ਦੱਸਣਯੋਗ ਹੈ ਕਿ Italy ਦਾ ਪਹਿਲਾ ਅਜਿਹਾ ਨਗਰ ਕੀਰਤਨ ਹੋਵੇਗਾ ਜਿਸ ਦੇ ਵਿੱਚ ਵੱਡੇ ਪੱਧਰ ਤੇ ਸਥਾਨਕ ਲੀਡਰਸ਼ਿਪ ਨੇ ਪਹੁੰਚ ਕੇ ਸਿੱਖ ਸੰਗਤਾਂ ਨੂੰ ਵਿਸਾਖੀ ਦੇ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਵਧਾਈਆਂ ਦਿੱਤੀਆਂ ਹੋਣਗੀਆਂ।
ਕੋਟਨ ਕੋਟ ਧੰਨਵਾਦ, ਜੋ ਕਿ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਵਾਲ ਦਾਸ ਦੇ ਫੁੱਫੜ ਜੀ ਹਨ, ਵਿਸ਼ੇਸ਼ ਤੌਰ ਤੇ brescia ਤੋਂ ਇੱਥੇ ਆਏ ਹਨ, ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਤੇ ਨਾਲ ਹੀ ਮੇਰੇ ਬਹੁਤ ਹੀ ਪਿਆਰੇ ਦੋਸਤ ਸੁਖਪਾਲ ਸੋਹਲ ਜੀ ਅਤੇ ਰਵਿੰਦਰ ਧਾਲੀਵਾਲ ਜੀ, ਜੱਸਾ ਸੈਣੀ ਜੀ, ਇਹ ਵੀ ਯੂਕੇ ਤੋਂ ਵਿਸ਼ੇਸ਼ ਤੌਰ ਤੇ ਨਗਰ ਕੀਰਤਨ ਤੇ ਆਏ ਹਨ। ਸੋ ਇਹ ਸਾਡੇ ਵੀਰ ਅੱਜ ਤੋਂ ਕਈ ਸਾਲ ਪਹਿਲਾਂ ਜੋ ਕਿ Italy ਤੋਂ ਯੂਕੇ ਦੇ ਵਿੱਚ ਜਾ ਕੇ ਮੂਵ ਹੋ ਗਏ ਸਨ ਕੰਮਾਂ ਕਾਰਾਂ ਦਾ ਕਰਕੇ, ਸੋ ਉਹਨਾਂ ਦਾ ਅੱਜ ਵੀ ਜੋ ਕਿ Italy ਦੇ ਨਾਲ ਬਹੁਤ ਪਿਆਰ ਹੈ। ਸੋ ਇਹ ਗੁਰੂ ਘਰ ਦੇ ਵਿੱਚ ਵੀ ਉਹਨਾਂ ਦੇ ਜੋ ਕਿ ਬਹੁਤ ਵੱਡੀ ਦੇਣ ਹੈ।
ਇਸ ਦੌਰਾਨ ਜਿੱਥੇ ਗੁਰਦੁਆਰਾ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਦੁਆਰਾ ਆਈਆਂ ਸਿੱਖ ਸੰਗਤਾਂ ਨੂੰ ਕਥਾ ਕੀਰਤਨ ਵਿਚਾਰਾਂ ਦੇ ਨਾਲ ਨਿਹਾਲ ਕੀਤਾ ਗਿਆ, ਉੱਥੇ ਹੀ ਛੋਟੇ-ਛੋਟੇ ਬੱਚਿਆਂ ਵੱਲੋਂ ਵੀ ਬੜੇ ਹੀ ਚਾਵਾਂ ਦੇ ਨਾਲ ਸ਼ਬਦ ਪੜ੍ਹੇ ਗਏ।
ਆਤਮਾ ਪਰਖੋਤਮ ਪੂਰਾ, ਪੋਖਣਹਾਰਾ ਪਾਤਸ਼ਾਹ ਪ੍ਰਤਪਾਲਨ ਊਰਾ। ਅਨੰਦ ਬਿਨੋਦੀ ਜੀ ਜਪ, ਅਨੰਦ ਬਿਨੋਦੀ ਜੀ ਜਪ ਸਚ ਸੱਚੀ।
ਸਥਾਨਕ ਮੇਅਰ ਨੇ ਬਾਹਰੋਂ ਆਈਆਂ ਹੋਈਆਂ ਸਿੱਖ ਸੰਗਤਾਂ ਨੂੰ ਜੀ ਆਇਆਂ ਕਹਿੰਦਿਆਂ ਹੋਇਆਂ ਆਖਿਆ ਕਿ ਉਹਨਾਂ ਦੇ ਵੱਡੇ ਭਾਗ ਨੇ ਉਹਨਾਂ ਦੇ ਇਸ ਨਗਰ ਦੇ ਵਿੱਚ ਖਾਲਸਾ ਪੰਥ ਆਪਣਾ ਪ੍ਰਗਟ ਦਿਹਾੜਾ ਮਨਾ ਰਿਹਾ ਹੈ।
ਸਮੂਹ ਸੰਗਤਾਂ ਦਾ, ਪ੍ਰਬੰਧਕ ਕਮੇਟੀ ਦਾ, ਸਤਿਗੁਰੂ ਰਵਿਦਾਸ ਮਹਾਰਾਜ ਸ਼੍ਰੀ ਗੁਰੂ ਰਵਿਦਾਸ ਟੈਂਪਲ ਮੋਂਤੇਵਰਕੀ ਦੀ ਸਮੂਹ ਸੰਗਤਾਂ ਵੱਲੋਂ ਇਸ khalsa sajna diwas ਦੀਆਂ ਸਭ ਨੂੰ ਵਧਾਈਆਂ, ਪ੍ਰਬੰਧਕਾਂ ਨੂੰ ਜਿਨ੍ਹਾਂ ਨੇ ਇੰਨਾ ਵਧੀਆ ਪ੍ਰਬੰਧ ਕੀਤਾ।
ਸੋ ਦਾਸ ਨੂੰ ਵੀ ਹਰੇਕ ਸਾਲ ਜਾਂ ਗੁਰੂ ਘਰ ਵਿੱਚ ਬੋਲਣ ਦਾ ਜ਼ਰੂਰ ਮੌਕਾ ਦਿੰਦੇ ਹਨ, ਕੁਛ ਲਿਖਣ ਦਾ ਸ਼ੌਂਕ ਹੈ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸ਼ਬਦ ਲਿਖੇ ਹਨ, ਆਸ ਕਰਦਾ ਹਾਂ ਕਿ ਆਪ ਜੀ ਨੂੰ ਜ਼ਰੂਰ ਪਸੰਦ ਆਉਣਗੇ, ਕਿਉਂਕਿ ਜਿਹੜਾ ਇਹ ਦਸਤਾਰ ਸਾਨੂੰ ਦਿੱਤੀ ਹੈ ਸਤਿਗੁਰਾਂ ਨੇ, ਇਹ ਵੱਖਰੀ ਹੀ ਇੱਕ ਪਛਾਣ ਹੈ ਕਿ ਇੱਕ ਸਰਦਾਰ ਬੰਦਾ ਭਾਵੇਂ ਲੱਖਾਂ ਦੇ ਵਿੱਚ ਖੜਾ ਹੋਵੇ, ਉਹਦੀ ਅਲੱਗ ਹੀ ਪਰਸਨੈਲਿਟੀ ਹੈ। ਸੋ ਇਹ ਬਹੁਤ ਘਾਲਣਾ ਕਰਕੇ ਸਾਨੂੰ ਸਰਦਾਰੀ ਮਿਲੀ ਹੈ।
ਇਸ ਮੌਕੇ ਬਾਹਰੋਂ ਆਏ ਹੋਏ ਹੋਰਨਾਂ ਗੁਰਦੁਆਰਿਆਂ ਦੇ ਕਮੇਟੀ ਮੈਂਬਰਾਂ ਨੂੰ ਯਾਦਗਾਰੀ ਚਿੰਨ੍ਹ ਤੇ ਸਿਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। News desk report, live Punjabi T V.